ਹਾਂਜੀ ਫਰੈਂਡਸ, ਅੱਜ ਅਸੀਂ ਸਫ਼ਰ ਕਰਾਂਗੇ ਜਲੰਧਰ ਤੋਂ ਲੁਧਿਆਣੇ ਤੱਕ, ਕਿ ਲਗਾਤਾਰ ਅਸੀਂ ਉੱਥੋਂ ਲੰਘਦੇ ਹਾਂ ਔਰ ਇੱਥੇ ਇੱਕ ਇੱਕ ਫੁੱਟ ਦੇ ਖੱਡੇ ਪਏ ਆ, ਕੋਈ ਦੇਖਣ ਵਾਲਾ ਕੋਈ ਨਹੀਂ ਹੈਗਾ। ਕਿੰਨੀ ਸਪੀਡ ਤੋਂ ਗੱਡੀਆਂ ਆ ਰਹੀਆਂ ਨੈਸ਼ਨਲ ਹਾਈਵੇ ਤੇ, ਏਡੇ ਏਡੇ ਵੱਡੇ ਖੱਡੇ ਤੁਸੀਂ ਦੇਖੋ, 9-9 ਇੰਚ ਦੇ ਖੱਡੇ ਆ, 9-9 ਇੰਚ ਦੇ ਖੱਡੇ। ਟੋਲ ਟੈਕਸ ਅਗਰ ਤੁਸੀਂ ਹੁੰਦਾ ਕਿ ਜੇ ਖੱਡੇ ਹੋ ਗਏ ਆ, ਉਹ 24 ਘੰਟਿਆਂ ਦੇ ਵਿੱਚ ਜਾਂ 38 ਘੰਟਿਆਂ 'ਚ ਉਹਨੂੰ ਭਰਨਾ ਪੈਂਦਾ, ਜਾਂ ਤਾਂ ਟੈਕਸ ਲੈਣਾ ਬੰਦ ਕਰ ਦੇਣ। ਸੋ ਨਿਤਿਨ ਗਡਕਰੀ ਜੀ ਨੂੰ ਆਪਾਂ ਇਹ ਕਵਾਂਗੇ, ਅਪੀਲ ਕਰਾਂਗੇ, ਕਮ ਸੇ ਕਮ ਆਪਣੀ ਤਾਰੀਫ ਤੁਸੀਂ ਬਹੁਤ ਕਰਦੇ ਹੋ, ਅਸੀਂ ਵੀ ਤੁਹਾਡੀ ਤਾਰੀਫ ਕਰਦੇ ਹਾਂ, ਇਹਦੇ ਨਾਲ ਨਾਲ ਜਨਤਾ ਨੂੰ ਰਿਐਲਿਟੀ ਦੇ ਥੱਲੇ ਦੇਖਿਆ ਵੀ ਜਾਵੇ ਕੀ ਹੋ ਕੀ ਰਿਹਾ। ਆ ਖੱਡੇ ਹੀ ਖੱਡੇ ਨੈਸ਼ਨਲ ਹਾਈਵੇ ਤੇ ਆ, ਜਿਹੜਾ ਕਿ ਅਚਾਨਕ ਬ੍ਰੇਕ ਲੱਗਣ ਤੇ ਰਾਤ ਬਰਾਤੇ ਕੋਈ ਜਾਵੇ, ਉਹਨੂੰ ਪਤਾ ਨਾ ਲੱਗੇ, ਔਰ ਜਿੱਕ ਲੋਕਾਂ ਦੀ ਜਾਨ ਮਾਲ ਦਾ ਜ਼ਿੰਮੇਵਾਰ ਕੌਣ? ਉਹ ਦੇਖੋ ਕਿਹੜੇ ਕਿਹੜੇ ਵੱਡੇ ਖੱਡੇ ਆ। ਆਹ ਦੇਖੋ, ਆਹ ਦੇਖੋ, ਇਹ ਮੌਤ ਦੇ ਖੱਡੇ ਆ। ਕਿੱਡਾ ਵੱਡਾ ਖੱਡਾ, ਕਮ ਸੇ ਕਮ 3 ਫੁੱਟ ਜਿਹੜਾ ਲੰਬਾ ਔਰ ਪੂਰਾ ਪੂਰਾ ਉਹਦੇ ਵਿੱਚ ਘੱਟ ਤੋਂ ਘੱਟ 1.5 ਫੁੱਟ ਦਾ ਟੋਟਲ ਚੌੜਾ ਹੈਗਾ ਖੱਡਾ। ਧਿਆਨ ਨਾਲ ਦੇਖਿਆ ਜਾਵੇ, ਮਤਲਬ ਲੋਕਾਂ ਦੀ ਜਾਨ ਨਾਲ ਇਦਾਂ ਖਿਲਵਾੜ ਕਰਾਂਗੇ ਆਪਾਂ? ਔਰ ਤੁਸੀਂ ਦੇਖੋ, ਜਲੰਧਰ ਹਾਈਵੇ ਤੋਂ ਅਗਰ ਮਰਜ ਕਰਨ ਲਈ ਕੋਈ ਸਪੈਸ਼ਲ ਲੇਨ ਹੀ ਹੈ ਨਹੀਂ। ਹਰ ਐਡੀ ਵੱਡੀ ਜਗ੍ਹਾ ਤੋੜੀ ਹੋਈ ਹੈ, ਅਨਆਫੀਸ਼ੀਅਲ ਤੋੜੀ ਹੋਈ ਹੈ। ਇੱਥੇ ਨੈਸ਼ਨਲ ਜਿਹੜਾ ਹਾਈਵੇ ਦਾ ਕੋਈ ਰੂਲ ਫੋਲੋ ਨਹੀਂ ਹੋ ਰਿਹਾ ਸਰਕਾਰ ਵੱਲੋਂ, ਜਨਤਾ ਵੱਲੋਂ। ਜਨਤਾ ਤੇ ਮਜਬੂਰੀ ਹੈ। ਹੁਣ ਤੁਸੀਂ ਦੇਖੋ, ਮੈਂ ਇੱਥੇ ਆ ਰਿਹਾ, ਪਿੱਛੋਂ ਗੱਡੀ ਅਗਰ ਬਹੁਤ ਤੇਜ਼ ਆ ਰਹੀ ਹੈ ਜਿਹੜੀ ਅੰਮ੍ਰਿਤਸਰ ਵੱਲੋਂ, ਉਹ ਤਾਂ ਆ ਕੇ ਸਿੱਧੀ ਆ ਕੇ ਵੱਜੇਗੀ ਨਾ ਤੁਹਾਡੇ। ਹੁਣ ਇਧਰੋਂ ਗੱਡੀਆਂ ਇਹ ਐਂਟਰੀ ਕਰ ਰਹੀਆਂ ਸਿੱਧੀਆਂ, ਇਹ ਇੱਥੋਂ ਗੱਡੀ ਮੋੜਦੇ ਪਏ ਲੁਧਿਆਣੇ ਜਾਣ ਨੂੰ ਸਾਰੀ। ਮਤਲਬ ਕਿ ਆ ਦੇਖੋ ਤੁਸੀਂ, ਆਹ ਤਰੀਕਾ ਹੈ। ਇਹਨੂੰ ਆਪਾਂ ਹਾਈਵੇ ਕਵਾਂਗੇ ਕਿ ਕਿਲਰ ਰੋਡਸ ਕਵਾਂਗੇ? ਗਡਕਰੀ ਸਾਹਿਬ ਆਪਣੀ ਤਾਰੀਫ ਤਾਂ ਬਹੁਤ ਕਰਦੇ ਆ ਕਿ ਮੈਂ ਇਹ ਕਰਦਾ, ਮੈਂ ਉਹ ਕਰਦਾ। ਠੀਕ ਹੈ ਜੀ, ਤੁਸੀਂ ਕਰਤਾ, ਤੁਹਾਡੇ ਅਸੀਂ ਧੰਨਵਾਦੀ ਹਾਂ, ਮਗਰ ਅਸੀਂ ਪੈਸੇ ਵੀ ਦਿੰਨੇ ਉਹਦੇ, ਅਸੀਂ ਟੋਲ ਟੈਕਸ ਦਿੰਨੇ ਆ। ਇਹਦੇ ਲਈ ਕੇਂਦਰ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਦੋਨਾਂ ਨੂੰ ਮਿਲ ਕੇ ਕੰਮ ਕਰਨਾ ਪੈਣਾ। ਆਹ ਦੇਖੋ ਜਰਾ। ਹਾਂਜੀ ਫਰੈਂਡਸ, ਅੱਜ ਅਸੀਂ ਜਿਹੜੀਆਂ ਸਾਡੀਆਂ ਰੋਜ਼ ਦੀਆਂ ਜਿਹੜੇ ਪ੍ਰੋਬਲਮਸ ਹੈਗੀਆਂ ਰੋਡ ਤੇ ਚੱਲਣ ਵਾਲੀਆਂ, ਨੈਸ਼ਨਲ ਹਾਈਵੇ ਤੇ ਜਿਹੜਾ ਕਿ ਅੰਮ੍ਰਿਤਸਰ ਤੋਂ ਦਿੱਲੀ ਜਾਂਦਾ ਹੈ, ਅੱਜ ਅਸੀਂ ਉੱਥੇ ਸਫ਼ਰ ਕਰਾਂਗੇ ਜਲੰਧਰ ਤੋਂ ਲੁਧਿਆਣੇ ਤੱਕ, ਕਿ ਲਗਾਤਾਰ ਅਸੀਂ ਉੱਥੋਂ ਲੰਘਦੇ ਹਾਂ ਔਰ ਇੱਥੇ ਇੱਕ ਇੱਕ ਫੁੱਟ ਦੇ ਖੱਡੇ ਪਏ ਆ, ਕੋਈ ਦੇਖਣ ਵਾਲਾ ਕੋਈ ਨਹੀਂ ਹੈਗਾ। ਔਰ ਜਲੰਧਰ ਦਾ ਐਗਜ਼ਿਟ ਇਨ ਜਿਹੜਾ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਖਤਰਨਾਕ ਹੈ ਔਰ ਕਿੰਨਾ ਰੂਲਸ ਦੇ ਖਿਲਾਫ ਹੈਗਾ। ਸੋ ਇਹਦੇ ਤੇ ਗੱਲ ਕਰਾਂਗੇ, ਕਿਉਂਕਿ ਅਸੀਂ ਲੋਕ ਆਪਣੀ ਗਾੜ੍ਹੀ ਕਮਾਈ ਤੋਂ ਇੰਨਾ ਵੱਡਾ ਟੋਲ ਟੈਕਸ ਦਿੰਨੇ ਆ, ਜਦ ਕਿ ਕੇਂਦਰ ਦੀ ਸਰਕਾਰ ਦੇ ਅੰਡਰ ਇਹ ਹਾਈਵੇ ਆਂਦਾ ਔਰ ਪੰਜਾਬ ਦੀ ਸਰਕਾਰ ਦੇ ਵਿੱਚੋਂ ਲੰਘ ਕੇ ਜਾਂਦਾ। ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ, ਜਿਹਦੇ ਨਾਲ ਸਾਡੀਆਂ ਲੱਖਾਂ ਲੋਕਾਂ ਦੀ ਜਾਨਾਂ ਖਤਰੇ ਰਹਿੰਦੀਆਂ ਜਿਹੜੇ ਰੋਜ਼ ਹਾਈਵੇ ਤੇ ਨਿਕਲਦੀਆਂ। ਚਲੋ ਅੱਜ ਅਸੀਂ ਚੱਲਦੇ ਹਾਂ ਤੇ ਆ ਕੇ ਫਿਰ ਤੁਹਾਨੂੰ ਦੱਸਦੇ ਹਾਂ ਸਾਰਾ। ਜਲੰਧਰ ਤੋਂ ਲੁਧਿਆਣਾ ਆਓ।
ਦੇਖੋ, ਅਸੀਂ ਹੁਣ ਜਲੰਧਰ ਤੋਂ ਨੈਸ਼ਨਲ ਹਾਈਵੇ ਵੱਲ ਮਰਜ ਕਰਨਾ ਹੈ ਔਰ ਤੁਸੀਂ ਦੇਖੋ, ਜਲੰਧਰ ਹਾਈਵੇ ਤੋਂ ਅਗਰ ਮਰਜ ਕਰਨ ਲਈ ਕੋਈ ਸਪੈਸ਼ਲ ਲੇਨ ਹੀ ਹੈ ਨਹੀਂ। ਹਰ ਇੰਨੀ ਵੱਡੀ ਜਗ੍ਹਾ ਤੋੜੀ ਹੋਈ ਹੈ, ਅਨਆਫੀਸ਼ੀਅਲ ਤੋੜੀ ਹੋਈ ਹੈ। ਇੱਥੋਂ ਦੇਖੋ, ਲੋਕੀ ਸਿੱਧਾ ਹੀ ਆਪਣੀ ਜਾਨ ਹਥੇਲੀ ਰੱਖ ਕੇ, ਕਿਉਂਕਿ ਪਿੱਛੋਂ ਜਦੋਂ ਮਰਜ ਹੁੰਦਾ ਨਾ, ਬਕਾਇਦਾ ਸੜਕ ਤੇ ਦੂਰੋਂ ਮਰਜ ਹੁੰਦਾ। ਇੱਥੇ ਨੈਸ਼ਨਲ ਜਿਹੜਾ ਹਾਈਵੇ ਦਾ ਕੋਈ ਰੂਲ ਫੋਲੋ ਨਹੀਂ ਹੋ ਰਿਹਾ ਸਰਕਾਰ ਵੱਲੋਂ, ਜਨਤਾ ਵੱਲੋਂ। ਜਨਤਾ ਤੇ ਮਜਬੂਰੀ ਹੈ। ਹੁਣ ਤੁਸੀਂ ਦੇਖੋ, ਮੈਂ ਇੱਥੇ ਆ ਰਿਹਾ, ਪਿੱਛੋਂ ਗੱਡੀ ਅਗਰ ਬਹੁਤ ਤੇਜ਼ ਆ ਰਹੀ ਜਿਹੜੀ ਅੰਮ੍ਰਿਤਸਰ ਵੱਲੋਂ, ਉਹ ਤਾਂ ਆ ਕੇ ਸਿੱਧੀ ਆ ਕੇ ਵੱਜੇਗੀ ਨਾ ਤੁਹਾਡੇ। ਉਹ ਬਿਲਕੁਲ ਲੋਕੀ ਜਾਨ ਹਥੇਲੀ ਤੇ ਰੱਖ ਕੇ ਨੈਸ਼ਨਲ ਹਾਈਵੇ ਵੱਲ ਵੜਦੇ, ਕਿਉਂਕਿ ਮਰਜ ਦਾ ਪ੍ਰੋਪਰ ਤਰੀਕਾ ਹੈ ਹੀ ਨਹੀਂ। ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਪਤਾ ਹੈ, ਨਿਤਿਨ ਗਡਕਰੀ ਸਾਹਿਬ ਨੂੰ ਵੀ ਪਤਾ ਹੈ, ਸਾਰੀ ਸਰਕਾਰਾਂ ਨੂੰ ਪਤਾ, ਪੰਜਾਬ ਸਰਕਾਰ ਨੂੰ ਪਤਾ ਹੈ, ਲੇਕਿਨ ਕੋਈ ਧਿਆਨ ਹੀ ਕੋਈ ਨਹੀਂ। ਹਮੇਸ਼ਾ ਲੋਕੀ ਆਪਣੀ ਜਾਨ ਹਥੇਲੀ ਰੱਖ ਕੇ ਜਦੋਂ ਨੈਸ਼ਨਲ ਹਾਈਵੇ 'ਚ ਮਰਜ ਕਰਦੇ ਆ ਔਰ ਉਹ ਪਿੱਛੋਂ ਗੱਡੀ ਤੇਜ਼ ਆਂਦੀ, ਕਦੀ ਵੀ ਕੁਝ ਮਿਸ ਹੈਪਨਿੰਗ ਹੋ ਸਕਦੀ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਚੱਲ ਰਹੇ ਹਾਂ ਜਲੰਧਰ ਤੋਂ ਲੁਧਿਆਣਾ। ਆ ਖੱਡੇ ਹੀ ਖੱਡੇ ਨੈਸ਼ਨਲ ਹਾਈਵੇ ਦੇ ਆ, ਜਿਹੜਾ ਕਿ ਅਚਾਨਕ ਬ੍ਰੇਕ ਲੱਗਣ ਤੇ ਰਾਤ ਬਰਾਤੇ ਕੋਈ ਜਾਵੇ, ਉਹਨੂੰ ਪਤਾ ਨਾ ਲੱਗੇ ਔਰ ਲੋਕਾਂ ਦੀ ਜਾਨ ਮਾਲ ਦਾ ਜ਼ਿੰਮੇਵਾਰ ਕੌਣ ਹੋ? ਦੇਖੋ ਕਿਹੜੇ ਕਿਹੜੇ ਵੱਡੇ ਖੱਡੇ ਆ। ਕੈਮਰਾਮੈਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਦਿਖਾਓ ਕਿ ਕਿੱਡੇ ਕਿੱਡੇ ਖੱਡੇ ਆ। ਅੱਗੇ ਵੀ ਦਿਖਾਉਂਦੇ ਆ। ਤੁਸੀਂ ਉਹਨੇ ਦੇਖਿਆ ਕਿ ਖੱਡਿਆਂ ਦਾ ਭੰਡਾਰ ਸੀ ਹੁਣੀ ਇੱਥੇ ਪੁਲ ਦੇ ਉੱਪਰ। ਹੁਣ ਦੇਖਦੇ ਹਾਂ ਆਪਾਂ, ਅਸੀਂ ਨੈਸ਼ਨਲ ਹਾਈਵੇ ਤੇ ਜਾ ਰਹੇ ਹਾਂ। ਅਗਰ ਧਿਆਨ ਨਾਲ ਦੇਖਿਆ ਜਾਵੇ, ਆ ਦੇਖੋ ਤੁਸੀਂ, ਆ ਗੱਡੀਆਂ ਕਿੰਨੀ ਸਪੀਡ ਤੇ ਜਾ ਰਹੀਆਂ, ਕਿੰਨੀ ਸਪੀਡ ਤੋਂ ਗੱਡੀਆਂ ਆ ਰਹੀਆਂ ਨੈਸ਼ਨਲ ਹਾਈਵੇ ਤੇ। ਨੈਸ਼ਨਲ ਹਾਈਵੇ ਤੇ ਏਡੇ ਏਡੇ ਵੱਡੇ ਖੱਡੇ ਕਿ ਦੇਖੋ, 9-9 ਇੰਚ ਦੇ ਖੱਡੇ ਆ, 9-9 ਇੰਚ ਦੇ ਖੱਡੇ। ਇਹ ਤਾਂ ਆਪਾਂ ਹੁਣ ਸਟਾਰਟ ਕੀਤਾ ਹੈ, ਇਹ ਤਾਂ ਆਪਾਂ ਅੱਗੇ ਤੱਕ ਜਾਣਾ ਨਾ ਲੁਧਿਆਣੇ ਤੱਕ, ਤੁਹਾਨੂੰ ਖੱਡੇ ਖੱਡੇ ਨਜ਼ਰ ਆਉਣਗੇ। ਆ ਨੈਸ਼ਨਲ ਹਾਈਵੇ ਹੈ ਜਿਹਦਾ ਆਪਾਂ ਟੈਕਸ ਦਿੰਦੇ ਆ। ਟੋਲ ਟੈਕਸ ਸਭ ਤੋਂ ਜ਼ਿਆਦਾ ਵੱਡਾ ਟੈਕਸ ਹੈਗਾ। ਟੋਲ ਟੈਕਸ ਅਗਰ ਤੁਸੀਂ ਹੁੰਦਾ ਕਿ ਜੇ ਖੱਡੇ ਹੋ ਗਏ ਹੈ, ਉਹ 24 ਘੰਟਿਆਂ ਦੇ ਵਿੱਚ ਜਾਂ 38 ਘੰਟਿਆਂ 'ਚ ਉਹਨੂੰ ਭਰਨਾ ਪੈਂਦਾ। ਹੁਣ ਬਾਰਿਸ਼ ਦਾ ਬਹਾਨਾ ਵੀ ਹੈ ਨਹੀਂ ਕਿ ਉਹ ਬਾਰਿਸ਼ ਖਤਮ ਹੋਈ ਨੂੰ ਵੀ ਅੱਜ ਮਹੀਨੇ ਤੋਂ ਜ਼ਿਆਦਾ ਹੋ ਗਿਆ। ਸੋ ਇਦਾਂ ਦੇ ਘੱਟ ਤੋਂ ਘੱਟ ਤੁਸੀਂ ਦੇਖੋਗੇ ਕਿ ਖੱਡੇ ਹੀ ਖੱਡੇ ਆ ਲੁਧਿਆਣੇ ਤੱਕ। ਲੋਕੀ ਖੱਡੇ ਤੋਂ ਡਰਦੇ ਹੋਏ ਅਚਾਨਕ ਗੱਡੀ ਸੱਜੇ ਖੱਬੇ ਕਰਦੇ ਆ, ਉਹਦੇ ਨਾਲ ਜਿਹੜਾ ਪਿੱਛੋਂ ਗੱਡੀ ਦਾ ਐਕਸੀਡੈਂਟ ਹੋਣ ਦਾ ਬਹੁਤ ਖਤਰਾ ਵੱਧ ਜਾਂਦਾ। ਤੁਸੀਂ ਦੇਖੋ ਕਿ ਹਰ ਬੰਦਾ ਆਪਣੀ ਗੱਡੀ ਬਚਾਉਣ ਦੀ ਖਾਤਰ ਸੱਜੇ ਖੱਬੇ ਕਰਨ ਦੀ ਕੋਸ਼ਿਸ਼ ਕਰਦਾ ਹੈ। ਮਤਲਬ ਕਿ ਜਾਂ ਤਾਂ ਟੈਕਸ ਲੈਣਾ ਬੰਦ ਕਰ ਦੇਣ, ਟੋਲ ਟੈਕਸ, ਤੇ ਨਾ ਤਾਂ ਅਗਲੇ ਦਿਨ ਬਣਾਉਣ। ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਹੈਗੀ ਆ, ਆਪਣੀ ਪਿੱਠ ਥਪਥਪਾਉਂਦੀ ਹੈ, ਮਗਰ ਲੋਕਾਂ ਦੀ ਜਾਨ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹਦੇ ਨਾਲ ਨਾਲ ਕਿਉਂਕਿ ਨੈਸ਼ਨਲ ਹਾਈਵੇ ਕਿਉਂ ਅਸੀਂ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹਦੇ ਨਾਲ ਨਾਲ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡੇ ਮਾਈ ਬਾਪ ਤੇ ਪੰਜਾਬੀਆਂ ਦਾ ਮਾਈ ਬਾਪ ਤਾਂ ਪੰਜਾਬ ਸਰਕਾਰ ਹੀ ਹੈ ਨਾ, ਉਹਨੂੰ ਵੀ ਧਿਆਨ ਦੇਣਾ ਚਾਹੀਦਾ ਇਹਦੇ ਉੱਪਰ।
ਆਹ ਦੇਖੋ, ਖੱਡਿਆਂ ਦੀ ਭਰਮਾਰ ਹੈ। ਇਹ ਹਾਈਵੇ ਹੈ, ਕੀ ਹੈ? ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਨੈਸ਼ਨਲ ਹਾਈਵੇ ਤੇ ਆਪਾਂ ਜਾ ਰਹੇ ਹਾਂ, ਫਗਵਾੜੇ ਦੇ ਕੋਲ ਇਸ ਵੇਲੇ ਪਹੁੰਚ ਗਏ ਆਪਾਂ। ਆ ਖੱਡਾ ਦੇ ਧਿਆਨ ਨਾਲ ਦੇਖੋ ਖੱਡਾ, ਇਹ ਘੱਟ ਤੋਂ ਘੱਟ ਖੱਡਾ 1 ਫੁੱਟ ਗਹਿਰਾ ਖੱਡਾ ਹੈ। ਨੈਸ਼ਨਲ ਹਾਈਵੇ ਤੇ ਹੈ, ਜਿੱਥੇ ਗੱਡੀਆਂ 100 ਦੀ ਸਪੀਡ ਤੇ ਗੱਡੀਆਂ ਜਾਂਦੀਆਂ, ਕਿਉਂਕਿ 90 ਦੀ ਸਪੀਡ ਤਾਂ ਹੈ ਹੀ ਹੈ ਇੱਥੇ, 90 ਸਪੀਡ ਤੇ ਗੱਡੀਆਂ ਜਾਂਦੀਆਂ। ਔਰ ਅਗਰ ਰਾਤ ਨੂੰ ਕਿਸੇ ਨੂੰ ਨਜ਼ਰ ਨਾ ਆਵੇ, ਗੱਡੀ ਐਦਾਂ ਜੰਪ ਮਾਰੇਗੀ ਉੱਪਰ, ਐਕਸੀਡੈਂਟ ਹੋ ਸਕਦਾ, ਪਿੱਛੋਂ ਅੱਗੇ ਪਿੱਛੇ ਹੋਊਗੀ। ਮਤਲਬ ਕਿ ਨੈਸ਼ਨਲ ਹਾਈਵੇ ਦਾ ਇੰਨਾ ਬੁਰਾ ਹਾਲ ਕਿ ਆਪਾਂ ਇੱਕ ਪਾਸੇ ਤੇ ਕਹਿੰਦੇ ਅਸੀਂ ਬਹੁਤ ਵਧੀਆ ਨੈਸ਼ਨਲ ਹਾਈਵੇ ਬਣਾ ਰਹੇ ਹਾਂ, ਟੋਲ ਟੈਕਸ ਪੂਰਾ ਲੈ ਰਹੇ ਹਾਂ, ਜਾਂ ਤਾਂ ਟੋਲ ਟੈਕਸ ਕਰਦੇ ਬੰਦ। ਆ ਮੋਟਰਸਾਈਕਲ ਵਾਲਾ ਵਿਚਾਰਾ ਅਗਰ ਖੱਡੇ ਡਿੱਗੇ ਤਾਂ ਬਚ ਹੀ ਨਹੀਂ ਸਕਦਾ ਕਿਸੇ ਹਾਲਤ 'ਚ ਵੀ। ਅਸੀਂ ਦੇਖੋ ਕਿੱਡਾ ਵੱਡਾ ਖੱਡਾ ਹੈ। ਮੈਂ ਖੱਡੇ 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 ਖੱਡੇ, ਇਹਨਾਂ ਕੋਲ ਬਹਾਨਾ ਮਤਲਬ ਕੀ ਹੈਗਾ ਕੰਮ ਨਾ ਕਰਨ ਦਾ, ਮੈਨੂੰ ਸਮਝਾਓ। ਲੋਕੀ ਦੇਖੋ ਹੁਣ ਦੇਖੋ ਗੱਡੀ ਗਈ ਹੈ, ਉਹਨੇ ਆਪਣੇ ਖੱਡੇ ਤੋਂ ਬਚਾਉਣ ਲਈ ਗੱਡੀ ਆਪਣੀ ਸਾਈਡ ਤੇ ਕੀਤੀ ਹੈ। ਅਗਰ ਇਹ ਰਾਤ ਨੂੰ ਕੰਮ ਹੋਵੇ ਤਾਂ ਕੌਣ ਬਚਾਏ? ਦੇਖੋ ਆਹ ਹੁਣੀ ਦੇਖਿਆ, ਗੱਡੀ ਨੇ ਆਪਣਾ ਖੱਡਾ ਬਚਾਉਣ ਦੀ ਖਾਤਰ ਗੱਡੀ ਸੱਜੇ ਖੱਬੇ ਕੀਤੀ ਹੈ। ਆ ਸਾਹਮਣੇ ਦੇਖੋ ਕਿ ਪੂਰਾ ਦਾ ਪੂਰਾ ਗੱਡੀ ਦਾ ਟਾਇਰ ਇਹਦੇ ਵਿੱਚ ਅਗਰ ਆ ਜਾਏ ਨਾ ਤੇ ਗੱਡੀ ਪਲਟ ਸਕਦੀ ਹੈ। ਮੋਟਰਸਾਈਕਲ ਦਾ ਤਾਂ ਵਿਚਾਰੇ ਦਾ ਹਾਲ ਹੀ ਬੁਰਾ ਹੋ ਜਾਏਗਾ। ਕਿੱਡਾ ਵੱਡਾ ਖੱਡਾ ਹੈ, ਕਮ ਸੇ ਕਮ 3 ਫੁੱਟ ਜਿਹੜਾ ਲੰਬਾ ਔਰ ਪੂਰਾ ਦਾ ਪੂਰਾ ਉਹਦੇ ਵਿੱਚ ਘੱਟ ਤੋਂ ਘੱਟ 1.5 ਫੁੱਟ ਦਾ ਟੋਟਲ ਚੌੜਾ ਹੈਗਾ ਇਹ ਖੱਡਾ। ਧਿਆਨ ਨਾਲ ਦੇਖਿਆ ਜਾਵੇ। ਮਤਲਬ ਲੋਕਾਂ ਦੀ ਜਾਨ ਨਾਲ ਇਦਾਂ ਖਿਲਵਾੜ ਕਰਾਂਗੇ ਆਪਾਂ? ਮਤਲਬ ਕਿ ਆਪਣੀ ਪਿੱਠ ਆਪਣੇ ਆਪ ਥਪਥਪਾਈ ਚਲੋ ਤੇ ਲੋਕਾਂ ਦੀ ਜਾਨ ਨਾਲ ਇਦਾਂ ਖਿਲਵਾੜ ਕਰਾਂਗੇ, ਜਦ ਕਿ ਕਾਨੂੰਨ ਕਹਿੰਦਾ ਹੈਗਾ ਕਿ ਜਦੋਂ ਆਪਾਂ ਟੋਲ ਟੈਕਸ ਦਿੰਦੇ ਹੈਗੇ ਆ, ਉਹਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ 24 ਤੋਂ 36 ਘੰਟਿਆਂ 'ਚ ਜਿੰਨੇ ਇਦਾਂ ਦੇ ਖੱਡੇ ਹੈਗੇ ਭਰਨੇ। ਇਹਨਾਂ ਕੋਲ ਬਹਾਨਾ ਸੀ ਮੀਂਹ ਦਾ, ਉਹ ਵੀ ਬਾਰਿਸ਼ ਆਈ ਨੂੰ ਵੀ ਅੱਜ 20 ਦਿਨ ਹੋ ਗਏ, 22 ਦਿਨ ਹੋ ਗਏ, ਕੋਈ ਬਾਰਿਸ਼ ਨਹੀਂ ਆਈ ਹਾਲੇ ਤੱਕ। ਕੋਈ ਮੈਨੂੰ ਲੱਗਦਾ ਕਿ ਆਪਾਂ ਨਾ ਖੱਡੇ ਅਗਰ ਪੂਰੇ ਦੇਖਣੇ ਹੋਣ ਤਾਂ ਪੈਦਲ ਜਾਣਾ ਪੈਣਾ ਸਾਨੂੰ। ਸਾਨੂੰ ਮਿੰਟ ਮਿੰਟ ਬਾਅਦ ਕਾਰ ਰੋਕਣੀ ਪੈ ਰਹੀ ਹੈ। ਬਹੁਤ ਜ਼ਿਆਦਾ ਖੱਡੇ ਸਾਡੇ ਕੋਲ ਨਿਕਲਦੇ ਜਾ ਰਹੇ ਆ ਕਿ ਕਿੰਨੇ ਜ਼ਿਆਦਾ ਵੱਡੇ ਖੱਡੇ ਆ। ਜੀ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਓ ਜਰਾ ਆ ਖੱਡੇ 'ਚ ਸੜਕ ਦਾ ਹੋਇਆ ਖੱਡੇ, ਇਹ ਖੱਡੇ ਆ, ਇਹ ਜਾਨਲੇਵਾ ਖੱਡੇ ਆ। ਮਤਲਬ ਆ ਦੇਖੋ ਕਿੱਡੇ ਕਿੱਡੇ ਵੱਡੇ, ਰਾਤ ਨੂੰ ਤਾਂ ਕਿਸੇ ਨੂੰ ਖੱਡਾ ਨਜ਼ਰ ਨਹੀਂ ਆਏਗਾ ਕੋਈ। ਆਹ ਦੇਖੋ ਅੱਗੇ ਵੀ ਦੇਖੋ, ਆਹ ਦੇਖੋ ਅੱਗੇ ਅੱਗੇ ਬਿਲਕੁਲ। ਸੋ ਆਹ ਦੇਖੋ ਕਿੱਡਾ, ਮਤਲਬ ਕਿ ਇਹ ਇਦਾਂ ਹੁੰਦਾ ਸਹੀ ਮਾਇਨੇ 'ਚ ਜਿਹੜਾ ਸ਼ਹਿਰ ਦੇ ਵਿੱਚ ਐਂਟਰੀ ਕਰਨੀ, ਐਗਜ਼ਿਟ ਕਰਨਾ ਜਿਹੜਾ ਜਲੰਧਰ ਦੇ ਵਿੱਚ ਆਪਾਂ ਦਿਖਾਇਆ ਤੁਹਾਨੂੰ ਕਿ ਜਾਨ ਹਥੇਲੀ ਤੇ ਰੱਖ ਕੇ ਲੋਕੀ ਅੰਦਰ ਬਾਹਰ ਜਾਂਦੇ ਆ, ਇਦਾਂ ਹੋਣਾ ਚਾਹੀਦਾ। ਇਹ ਵੀ ਹਲੇ ਠੀਕ ਨਹੀਂ ਹੈਗਾ ਪੂਰਾ, ਮਗਰ ਫੇਰ ਵੀ ਚਲੋ ਜਲੰਧਰ ਨਾਲੋਂ ਬੈਟਰ ਹੈਗਾ ਥੋੜਾ ਜਿਹਾ। ਪਹਿਲੀ ਗੱਲ ਤਾਂ ਦੇਖੋ ਰਿਪੇਅਰ ਕੀਤੀ ਜਿੱਦਾਂ, ਮਤਲਬ ਕਿ ਮਜ਼ਾਕ ਹੀ ਕੀਤਾ ਲੱਗਦਾ। ਰਿਪੇਅਰ ਇਦਾਂ ਕੀਤੀ ਕਿ ਉਹ ਆਪ ਉੱਚੀ ਨੀਵੀਂ ਹੋ ਗਈ, ਖੱਡੇ ਲੱਗਦੇ ਪਏ ਸੜਕ ਤੇ। ਮਤਲਬ ਕਿ ਰਿਪੇਅਰ ਇੰਨੀ ਉੱਚੀ ਨੀਵੀਂ, ਧਿਆਨ ਨਾਲ ਦੇਖੋ ਸੜਕ ਦੇ ਜਗ੍ਹਾ ਜਗ੍ਹਾ ਤੇ ਇਹਨਾਂ ਨੇ ਜਿਹੜੀ ਲੈਵਲ ਬਰਾਬਰ ਨਹੀਂ ਕੀਤਾ। ਉਹ ਜਿਹੜੀ ਤਰੀਕੇ ਨਾਲ ਰਿਪੇਅਰ ਕੀਤੀ ਹੈ, ਉਹ ਵੀ ਖੱਡੇ ਹੀ ਬਣ ਚੁੱਕੇ ਪੂਰੀ ਤਰੀਕੇ ਨਾਲ ਰਿਪੇਅਰ। ਮੈਂ ਕਿ ਥੁੱਕ ਨਾ ਬੜੇ ਪਕਾਉਣ ਵਾਲੀ ਗੱਲ ਹੈ ਜਿਹੜੀ ਰਿਪੇਅਰ ਹੈ। ਪੈਸੇ ਮੇਰੇ, ਟੈਕਸ ਅਸੀਂ ਪੂਰਾ ਦਿੰਦੇ, ਮੇਰੇ ਮਤਲਬ ਸਾਡੇ ਅਸੀਂ ਸਾਰੇ ਜਿਹੜੇ ਹੈਗੇ ਆ, ਤੇ ਆਹ ਸਾਡੇ ਨਾਲ ਖਿਲਵਾੜ ਹੋ ਰਿਹਾ ਸਾਡੀ ਜਾਨਾਂ ਨਾਲ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਖੱਡੇ ਹੈਗੇ ਆ ਭਰੇ ਜਿਹੜੇ ਇਹਨਾਂ ਨੇ, ਉਹ ਸੜਕ ਤੋਂ ਉੱਚੇ ਹੈਗੇ ਆ, ਅੱਧਾ ਅੱਧਾ ਇੰਚ, ਸੌਰੀ, 2-2, 3-3 ਇੰਚ, 4-4 ਇੰਚ ਉੱਚੇ ਹੈਗੇ ਆ। ਹਾਂਜੀ ਫਰੈਂਡਸ, ਆਪਾਂ ਹੁਣ ਫਿਲੌਰ ਦੇ ਵਿੱਚ ਐਂਟਰ ਕਰਨ ਲੱਗੇ ਆ। ਹੁਣ ਤੇ ਧਿਆਨ ਨਾਲ ਦੇਖੇ ਕਿ ਹਾਈਵੇ ਦੇ ਵਿੱਚ ਲੋਕੀ ਕਿੱਦਾਂ ਆਪਣੀ ਗੱਡੀਆਂ ਮਰਜ ਕਰਦੇ ਪਏ ਆ। ਉਹ ਕਿੰਨਾ ਵੱਡਾ ਇੱਥੇ ਹਾਈਵੇ ਆਪਣੀ ਸਪੀਡ 'ਚ ਆ ਰਹੇ ਆ। ਉਹ ਦੇਖੋ ਲੋਕੀ ਗੱਡੀ ਸਿੱਧੀ ਨੈਸ਼ਨਲ ਹਾਈਵੇ ਨਾਲ ਮਰਜ ਕਿੱਦਾਂ ਕਰ ਰਹੇ ਆ। ਇਹਨਾਂ ਦਾ ਕਸੂਰ ਨਹੀਂ, ਇਹਨਾਂ ਕੋਲ ਜਗ੍ਹਾ ਹੀ ਨਹੀਂ ਮਿਲਣ ਦੀ। ਆਹ ਦੇਖੋ ਤੁਸੀਂ, ਉਹ ਗੱਡੀਆਂ ਸਿੱਧੀਆਂ ਜਿਹੜੀਆਂ ਉੱਥੋਂ ਮਰਜ ਕਰ ਰਹੀਆਂ। ਉਹ ਦੇਖੋ ਕਾਰ ਮਰੂਤੀ ਗਈ ਜਿਹੜੀ ਗਏ ਟਰੱਕ ਗੱਡੀਆਂ। ਸਰ, ਅਸੀਂ ਗਡਕਰੀ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੇ ਕਿ ਸਾਡੀ ਵੀਡੀਓ ਦੇਖੋ, ਅਗਰ ਤੁਹਾਨੂੰ ਨਹੀਂ ਪਤਾ ਤਾਂ ਪਤਾ ਕਰੋ। ਪੰਜਾਬ ਦੇ ਵਿੱਚ 3 ਕਰੋੜ ਲੋਕ ਰਹਿੰਦੇ ਆ ਔਰ ਸਾਰਾ ਹਿੰਦੁਸਤਾਨ ਜਿਹੜਾ ਇਸੇ ਨੈਸ਼ਨਲ ਹਾਈਵੇ ਤੋਂ ਨਿਕਲਦਾ। ਹੁਣ ਦੇਖੋ ਸਾਹਮਣੇ ਬੱਸ ਆ ਰਹੀ ਹੈ ਜਿਹੜੀ, ਇਹਨੇ ਨੈਸ਼ਨਲ ਹਾਈਵੇ 'ਚ ਮਿਲਣਾ ਹੈ, ਜਦ ਕਿ ਕਿੰਨਾ ਗਲਤ ਤਰੀਕੇ ਦੇ ਨਾਲ ਇਹਦੀ ਐਂਟਰੀ ਹੋਣੀ ਹੈ ਜਿਹੜੀ ਨੈਸ਼ਨਲ ਹਾਈਵੇ ਦੇ ਨਾਲ ਲੁਧਿਆਣੇ ਜਾਣ ਲਈ, ਮੇਨ ਹਾਈਵੇ ਤੇ ਜਾਣ ਲਈ। ਰੋਕਣ ਵਾਲਾ ਹੈ ਹੀ ਕੋਈ ਨਹੀਂ। ਪੁਲਿਸ ਤੁਹਾਨੂੰ ਮਿਲੂਗੀ ਅੱਗੇ ਚਲਾਨ ਕਰਨ ਨੂੰ, ਗਰੀਬਾਂ ਦੇ ਚਲਾਨ ਕਰਨ ਨੂੰ, ਤੇਰੀ ਓਵਰ ਸਪੀਡ ਹੈ, ਤੇਰੀ ਕੁਛ ਹੈ। ਹੁਣ ਦੇਖੋ ਇਹਨੇ ਐਂਟਰੀ ਕਰਨੀ ਹੈ, ਉਧਰੋਂ ਪਿੱਛੋਂ ਦੇਖੋ ਕਿੰਨੀ ਸਪੀਡ ਤੇ ਗੱਡੀਆਂ ਆ ਰਹੀਆਂ। ਇਧਰੋਂ ਧਿਆਨ ਨਾਲ ਦੇਖੋ ਇੱਥੋਂ, ਠੀਕ ਹੈ ਜੀ। ਹੁਣ ਇਧਰੋਂ ਗੱਡੀਆਂ ਇਹ ਐਂਟਰੀ ਕਰ ਰਹੀਆਂ ਸਿੱਧੀਆਂ। ਆ ਦੇਖੋ ਪੂਰੀ ਦੀ ਪੂਰੀ ਸੜਕ ਪਿੱਛੋਂ ਗੱਡੀਆਂ 100 ਦੀ ਸਪੀਡ ਤੇ ਆ ਰਹੀਆਂ, ਉਹਨਾਂ ਨੂੰ ਅਚਾਨਕ ਬ੍ਰੇਕ ਮਾਰਨੀ ਪੈਣੀ ਹੈ ਔਰ ਐਕਸੀਡੈਂਟ ਹੋਣ ਦਾ ਬਹੁਤ ਵੱਡਾ ਇਹ ਮਤਲਬ ਕਿ ਖਤਰਾ ਹੋ ਗਿਆ ਸਾਰਿਆਂ ਵਾਸਤੇ। ਆ ਦੇਖੋ ਨੈਸ਼ਨਲ ਹਾਈਵੇ ਕਦੀ ਇੱਦਾਂ ਕਦੀ ਦੁਨੀਆ 'ਚ ਥਰਡ ਵਰਲਡ ਕੰਟਰੀ 'ਚ ਵੀ ਇੱਦਾਂ ਤੁਹਾਨੂੰ ਪਾਕਿਸਤਾਨ 'ਚ ਵੀ ਨਹੀਂ ਮਿਲੇਗਾ ਤੁਹਾਨੂੰ ਇੱਦਾਂ ਦਾ ਕਿ ਨੈਸ਼ਨਲ ਹਾਈਵੇ ਰੁਕ ਜਾਏ, ਸਪੀਡਾਂ ਰੁਕ ਜਾਣ ਗੱਡੀ ਦੀਆਂ। ਰਾਤ ਨੂੰ ਵੀ ਹੁੰਦਾ, ਦਿਨੇ ਵੀ ਹੁੰਦਾ ਇਹ ਕੰਮ। ਇਹ ਅਸੀਂ ਫਿਲੌਰ ਤੋਂ ਜਦੋਂ ਗੱਡੀਆਂ ਜਾਂਦੀਆਂ ਫਿਲੌਰ ਦੇ ਉੱਪਰ ਚੜ੍ਹਦੀਆਂ ਲੁਧਿਆਣੇ ਵੱਲ ਨੂੰ ਜਾਣ ਨੂੰ, ਤੁਸੀਂ ਦੇਖ ਹੀ ਲਿਆ ਕਿ ਨੈਸ਼ਨਲ ਹਾਈਵੇ ਨੂੰ ਵੀ ਰੁਕਣਾ ਆ, ਇੱਦਾਂ ਗੱਡੀਆਂ ਜਾ ਰਹੀਆਂ ਸਾਰੀਆਂ ਉੱਪਰ ਨੂੰ। ਇੱਥੇ ਕੌਣ ਦੇਖੇਗਾ? ਇਹਦੇ 'ਚ ਨੈਸ਼ਨਲ ਹਾਈਵੇ, ਕੇਂਦਰ ਸਰਕਾਰ, ਨਿਤਿਨ ਗਡਕਰੀ ਤੇ ਨਾਲ ਨਾਲ ਪੰਜਾਬ ਸਰਕਾਰ ਜ਼ਿੰਮੇਵਾਰ ਹੈਗੀ ਆ। ਆਹ ਦੇਖੋ, ਆਹ ਜਦੋਂ ਐਂਟਰੀ ਕਰਦੇ ਆ, ਆਹ ਵਾ ਰਾਤ ਨੂੰ ਇਹ ਕਾਲੀ ਲੁੱਕ ਹੈਗੀ ਆ, ਇਹ ਰਾਤ ਨੂੰ ਕਿਸੇ ਨੂੰ ਨਜ਼ਰ ਨਹੀਂ ਆਣੀ ਇਹ ਵਾਲੀ। ਸਕੂਟਰ ਆਇਆ, ਕਾਰ ਆਇਆ, ਉਲਟਦੀ ਜਾਣੀ ਕਿ ਉਹ 90 ਦੀ ਸਪੀਡ ਤੇ ਗੱਡੀ ਚੱਲਦੀ ਘੱਟ ਤੋਂ ਘੱਟ ਜਦੋਂ ਇੱਥੋਂ ਲੰਘਦੀ ਹੈ, ਇੱਥੋਂ ਸਿੱਧਾ ਹੀ। ਹੁਣ ਤੁਸੀਂ ਦੇਖੋ ਇਹ ਇੱਥੋਂ ਗੱਡੀ ਮੋੜਦੇ ਪਏ ਲੁਧਿਆਣੇ ਜਾਣ ਨੂੰ ਸਾਰੀ।
ਮਤਲਬ ਕਿ ਆਹ ਦੇਖੋ ਤੁਸੀਂ, ਆਹ ਤਰੀਕਾ ਹੈ। ਆਹ ਹਾਈਵੇ ਜਾ ਰਹੇ ਬੰਦਿਆਂ ਨੇ ਗੱਡੀ ਬ੍ਰੇਕ ਮਾਰ ਲਈ ਉੱਥੇ ਸਾਡੀ ਸਾਡੀ ਸਿੱਧੀ। ਹਾਂਜੀ ਫਰੈਂਡਸ, ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਹ ਆਪਣਾ ਗੁਰਾਏ ਤੋਂ ਆਪਾਂ ਜਦੋਂ ਐਂਟਰ ਕਰਦੇ ਹਾਂ, ਹਾਈਵੇ ਨੂੰ ਮਰਜ ਕਰਦੇ ਹਾਂ, ਤੇ ਇਦਾਂ ਮਰਜਰ ਹੈਗਾ ਇਹ ਸੜਕ ਦਾ, ਜਿਹੜਾ ਕਿ ਆਪਾਂ ਥੋੜੀ ਦੇਰ ਪਹਿਲਾਂ ਤੁਹਾਨੂੰ ਜਲੰਧਰ ਦਾ ਦਿਖਾਇਆ ਕਿ ਜਿਹੜਾ ਬਿਲਕੁਲ ਹੀ ਖਤਰੇ ਨਾਲ ਭਰਿਆ ਪਿਆ, ਜਲੰਧਰ ਦਾ, ਫਿਲੌਰ ਦਾ ਦਿਖਾਇਆ। ਇਦਾਂ ਹੋਣਾ ਚਾਹੀਦਾ ਹੈ ਤਾਂ ਇਹ ਵੀ ਗਲਤ, ਕਿਉਂਕਿ ਜਦੋਂ ਇਹ ਮਰਜ ਕਰਦਾ ਇਹਦੀ ਲੇਨ ਐਕਸਟਰਾ ਹੋਣੀ ਚਾਹੀਦੀ ਹੈ, ਬਟ ਮਗਰ ਫਿਰ ਵੀ ਉਹਨੂੰ ਬੈਟਰ ਹੈ ਕਮ ਸੇ ਕਮ। ਸੋ ਮਰਜਰ ਵੱਲ ਵੀ ਧਿਆਨ ਦੇਣਾ ਚਾਹੀਦਾ। ਅਸੀਂ ਪੂਰੇ ਪੈਸੇ ਦੇ ਰਹੇ ਹਾਂ। ਇਹ Highways ਨਾ, ਇਹ Highways ਨੂੰ killerways ਨਾ ਬਣਾਇਆ ਜਾਵੇ। ਮੈਂ ਗਡਕਰੀ ਸਾਹਿਬ ਨੂੰ ਕਹਿਣਾ ਪਿਆ, ਜੇ ਤੁਹਾਨੂੰ ਨਹੀਂ ਪਤਾ ਨਾ, ਫੇਰ ਤੁਹਾਡੀ ਇਹਦੇ 'ਚ ਨਲਾਇਕੀ ਹੈਗੀ ਹੈ। ਸੜਕਾਂ ਦਾ ਜ਼ਿੰਮੇਵਾਰ ਕੌਣ ਹੈ? ਹਾਈਵੇ ਜਿਹੜੇ ਹੈਗੇ ਆ, ਹਾਈਵੇ ਦਾ ਮਤਲਬ ਹੁੰਦਾ ਕਿ ਪਹਿਲਾਂ ਆਪਸੇ ਤੁਹਾਨੂੰ ਦਿਖਾਇਆ ਸੀਗਾ ਕਿ ਜਲੰਧਰੋਂ ਜਦੋਂ ਐਗਜ਼ਿਟ ਕਰਦੇ ਆ, ਐਗਜ਼ਿਟ ਪ੍ਰੋਪਰ ਬਣਿਆ ਹੀ ਨਹੀਂ ਹੋਇਆ। ਜਦੋਂ ਅਸੀਂ ਮਰਜ ਕਰਦੇ ਹਾਂ ਜਲੰਧਰ ਤੋਂ ਨੈਸ਼ਨਲ ਹਾਈਵੇ ਵੱਲ ਨੂੰ, ਉਹਦੇ ਵਿੱਚ ਸਾਰੇ ਬੰਦੇ ਆਪਣੀ ਜਾਨ ਹਥੇਲੀ ਤੇ ਲੈ ਕੇ ਚੱਲਦੇ ਆ। ਐਕਸੀਡੈਂਟ ਹੋਣ ਨੂੰ ਖਤਰਾ ਰਹਿੰਦਾ ਪਿੱਛੋਂ, ਕਿਉਂਕਿ ਗੱਡੀਆਂ ਬਹੁਤ ਤੇਜ਼ ਆਉਂਦੀਆਂ। ਪ੍ਰੋਪਰ ਜਿਹੜਾ ਮਰਜਰ ਨਾ ਹੋਣ ਕਰਕੇ ਹਰ ਬੰਦਾ ਦੀ ਜਾਨ ਜਿਹੜੀ ਖਤਰੇ 'ਚ ਬਣੀ ਰਹਿੰਦੀ ਹੈ। ਇਹਦੀ ਐਗਜ਼ਿਟ ਦਾ ਹਾਲ ਹੈ। ਮਤਲਬ ਕਿ ਸੜਕਾਂ ਤੇ ਤੁਸੀਂ ਹਾਈਵੇ ਬਣਾਤੇ, ਤਾਰੀਫਾਂ ਆਪਣੀ ਕਰੀ ਜਾਂਦੇ, ਕਰੀ ਚਲੋ ਯਾਰ, ਜਿੰਨੀ ਮਰਜ਼ੀ ਤਾਰੀਫਾਂ ਕਰੋ, ਅਸੀਂ ਤੁਹਾਡੇ ਨਾਲ ਹੈ, ਮਗਰ ਕੁਝ ਕਰਕੇ ਤਾਂ ਦਿਓ। ਮੈਂ ਤਾਂ ਇੰਨਾ ਜ਼ਿਆਦਾ ਤੁਹਾਨੂੰ ਟੋਲ ਟੈਕਸ ਦਿੰਦਾ, ਮੈਂ, ਤੁਸੀਂ ਸਾਰੇ, ਅਸੀਂ ਜਿਹੜੇ ਹੈਗੇ, ਜਿਹੜੇ ਨਹੀਂ ਵੀ ਟੋਲ ਟੈਕਸ ਦਿੰਦੇ, ਉਹ ਸਰਕਾਰਾਂ ਨੂੰ ਟੈਕਸ ਦਿੰਦੇ ਆ। ਕੋਈ ਸਾਬਣ ਖਰੀਦਦਾ, ਕੋਈ ਟੁੱਥਪੇਸਟ ਖਰੀਦਦਾ, ਕੁਛ ਕਰਦਾ, ਕੋਈ ਕੁਛ ਨਾ ਕਿਸੇ ਨਾ ਕਿਸੇ ਰੂਪ 'ਚ ਸਰਕਾਰ ਨੂੰ ਆਪਾਂ ਟੈਕਸ ਦਿੰਦੇ ਆ। ਟੈਕਸ ਇਸੇ ਕਰਕੇ ਦਿੰਦੇ, ਸਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਇਹ ਸਰਕਾਰਾਂ ਨੇ ਕਰਨੀ ਆ, ਉਹ ਭਾਵੇਂ ਕੇਂਦਰ ਸਰਕਾਰ ਹੋਵੇ, ਭਾਵੇਂ ਪੰਜਾਬ ਦੀ ਸਰਕਾਰ ਹੋਵੇ। ਪੰਜਾਬ ਦੀ ਸਰਕਾਰ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ ਇਹ ਕਹਿ ਕੇ ਕਿ ਇਹ ਤੇ ਕੇਂਦਰ ਦਾ ਮਸਲਾ ਨਹੀਂ। ਤੁਹਾਡੇ ਪੰਜਾਬੀ ਇੱਥੋਂ ਨਿਕਲਦੇ ਆ, ਐਕਸੀਡੈਂਟ ਹੁੰਦਾ, ਤੁਸੀਂ ਸਾਡੇ ਮਾਈ ਬਾਪ ਹੋ, ਤੁਸੀਂ ਸਾਡੀ ਆਵਾਜ਼ ਚੱਕੋ, ਉੱਪਰ ਲੈ ਕੇ ਜਾਓ। ਮਤਲਬ ਕਿ ਤੁਸੀਂ ਹਾਈਵੇ ਤੇ ਚੱਲਦੇ ਪਏ, ਦੇਖ ਲਓ, ਗੱਡੀ 'ਚ ਬੈਠੇ ਆ ਔਰ ਝਟਕੇ ਕਿੱਦਾਂ ਲੱਗਦੇ ਪਏ ਸਾਨੂੰ, ਅਸੀਂ ਹਲੇ ਬਹੁਤ ਹੌਲੀ ਜਾ ਰਹੇ ਹਾਂ। ਐਡੇ ਐਡੇ ਵੱਡੇ ਖੱਡੇ ਆ ਗਏ ਔਰ ਰੋਜ਼ ਐਕਸੀਡੈਂਟ ਹੋ ਰਹੇ ਆ, ਔਰ ਮਹੀਨਾ ਹੋ ਗਿਆ ਖੱਡਿਆਂ ਪਿਆਂ ਨੂੰ, ਖੱਡਿਆਂ ਦੀ ਕੋਈ ਰਿਪੇਅਰ ਨਹੀਂ ਹੋ ਰਹੀ ਕੋਈ। ਜਾਂ ਤਾਂ ਟੋਲ ਟੈਕਸ ਬੰਦ ਕਰ ਦਿਓ ਬਈ। ਟੋਲ ਟੈਕਸ ਤੁਸੀਂ ਤਦ ਹੀ ਲੈਂਦੇ ਹੋ, ਰੋਡ ਟੈਕਸ ਜਿਹੜਾ ਟੋਲ ਟੈਕਸ ਲੈਂਦੇ ਆ, ਉਹ ਤਦ ਹੀ ਲੈਂਦੇ ਆ ਕਿ ਇਹਦੀ ਰਿਪੇਅਰ ਮੇਨਟੇਨੈਂਸ ਚੱਲਦੀ ਰਹੇ। ਮੇਨਟੇਨੈਂਸ ਹੈ ਹੀ ਕੋਈ ਨਹੀਂ। ਜਿਹੜੀ ਮੇਨਟੇਨੈਂਸ ਕੀਤੀ ਵੀ ਹੈ, ਤੁਸੀਂ ਦੇਖੋ ਕਿ 6-6 ਇੰਚ ਉੱਪਰ ਬਣਾਤੇ ਉਹਨਾਂ ਨੇ ਜਿਹੜੇ ਆ, ਉਹ ਆਪ ਖੱਡੇ ਬਣ ਗਏ ਆ, ਉਹ ਆਪ ਕਾਜ਼ ਆਫ ਐਕਸੀਡੈਂਟ ਬਣ ਗਏ ਆ। ਅੱਗੇ ਤੁਸੀਂ ਜਾਂਦੇ ਹੋ, ਫਿਲੌਰ ਪਹੁੰਚਦੇ ਹੋ, ਫਿਲੌਰ ਤੋਂ ਜਦੋਂ ਲੋਕੀ ਮਰਜ ਕਰਦੇ ਆ ਲੁਧਿਆਣਾ ਹਾਈਵੇ ਤੇ, ਉਹ ਦੇਖਣ ਵਾਲਾ ਕਿ ਇੰਨਾ, ਮਤਲਬ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਜ਼ਿਆਦਾ ਖਤਰਨਾਕ ਹੈ। ਹਾਈਵੇ ਤੇ 100 ਦੀ ਸਪੀਡ ਤੇ ਗੱਡੀਆਂ ਆਉਂਦੀਆਂ, ਅਚਾਨਕ ਪਤਾ ਲੱਗਦਾ ਕੋਈ ਬੱਸ ਮੁੜਦੀ ਪਈ ਹੈ ਔਰ ਬ੍ਰੇਕਾਂ ਲੱਗਦੀਆਂ, ਕਈ ਵਾਰੀ ਐਕਸੀਡੈਂਟ ਹੋਣ ਤੋਂ ਬਚਿਆ ਔਰ ਕਈ ਐਕਸੀਡੈਂਟ ਉੱਥੇ ਹੁੰਦੇ ਆ। ਤੁਸੀਂ ਦੇਖੋ ਕਿ ਕਿੰਨਾ ਮਤਲਬ ਕਿ ਆ ਰਹੇ ਲੋਕ ਉਧਰੋਂ ਮਰਜਰ ਜਿਹੜਾ ਹੈਗਾ ਜਲੰਧਰ ਨੂੰ ਜਦੋਂ ਲੋਕਾਂ ਨੇ ਆਣਾ ਹੈਗਾ, ਗੱਡੀਆਂ ਪਹਿਲਾਂ ਸਲੋ ਹੋ ਰਹੀਆਂ, ਜਿਹੜੀ ਕਿ ਸਲੋ ਨਹੀਂ ਹੋਣੀਆਂ ਚਾਹੀਦੀਆਂ। ਈਜ਼ੀ ਐਕਸੈਸ ਹੋਣਾ ਚਾਹੀਦਾ ਸ਼ਹਿਰ ਦੇ ਅੰਦਰ।
ਔਰ ਇਧਰੋਂ ਕੈਮਰਾਮੈਨ ਅਗਰ ਦਿਖਾਣ ਤੇ ਇਹ ਸਾਰਾ ਜਿਹੜੀ ਇਹ ਰੋਡ ਜਿਹੜੀ ਹੈਗੀ ਹੈ ਸਰਵਿਸ ਰੋਡ, ਇਹ ਲੋਕ ਆ ਰਹੇ ਨੇ ਹੁਸ਼ਿਆਰਪੁਰ ਤੋਂ, ਚਿੰਤਪੁਰਨੀ ਤੋਂ, ਉਧਰਲੀ ਸਾਈਡ ਤੋਂ ਜਲੰਧਰ ਦੇ ਵਿੱਚ ਐਂਟਰ ਕਰਨ ਨੂੰ। ਜਿਹੜੀ ਪਰਲੀ ਰੋਡ ਆ, ਉਹ ਨੈਸ਼ਨਲ ਹਾਈਵੇ ਹੈ, ਉਹ ਸਿੱਧੀ ਅੰਮ੍ਰਿਤਸਰ ਨੂੰ ਜਾ ਰਹੀ ਹੈ। ਔਰ ਅਚਾਨਕ ਪਤਾ ਲੱਗਦਾ ਕਿ ਜਲੰਧਰ ਜਾਣ ਨੂੰ ਰਸਤਾ ਬਿਲਕੁਲ ਇੰਨਾ ਜਿਹਾ ਰਹਿ ਗਿਆ। ਆ ਧਿਆਨ ਨਾਲ ਦੇਖੋ ਜੀ, ਇਹ ਜਿਹੜਾ ਥੋੜਾ ਜਿਹਾ ਰਸਤਾ ਰਹਿ ਗਿਆ ਜਲੰਧਰ ਵੜਨ ਨੂੰ ਹਾਈਵੇ ਤੋਂ। ਔਰ ਅਚਾਨਕ ਲੋਕਾਂ ਦੀ ਗੱਡੀਆਂ ਬ੍ਰੇਕਾਂ ਵੱਜਦੀਆਂ, ਪਿੱਛੇ ਐਕਸੀਡੈਂਟ ਹੋਣ ਨੂੰ ਖਤਰਾ ਰਹਿੰਦਾ। ਤੁਸੀਂ ਦੇਖੋ ਕਿ ਕਿੱਥੇ ਨਹੀਂ ਪਤਾ ਲੱਗਦਾ ਕਿ ਜਲੰਧਰ ਕਿੱਦਾਂ ਵੜਨਾ ਹੈ। ਔਰ ਇਹ ਬਹੁਤ ਇੱਕ ਵੱਡਾ ਇਸ਼ੂ ਹੈਗਾ, ਇਹਦੇ ਤੇ ਆਪਾਂ ਨੂੰ ਐਡਰੈਸ ਕਰਨਾ ਪੈਣਾ। ਇਹਦੇ ਲਈ ਕੇਂਦਰ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ, ਦੋਨਾਂ ਨੂੰ ਮਿਲ ਕੇ ਕੰਮ ਕਰਨਾ ਪੈਣਾ। ਆ ਦੇਖੋ ਜਰਾ, ਇਹ ਬਹੁਤ ਜਲਦੀ ਤੋਂ ਜਲਦੀ ਕੰਮ। ਕਿਹੜੀ ਕਿਹੜੀ ਗੱਲਾਂ ਕਰਦੇ ਅਸੀਂ? ਗੱਲਾਂ ਤਾਂ ਕਰਦੇ ਅਸੀਂ ਵਿਸ਼ਵ ਗੁਰੂ ਦੀਆਂ। ਗਡਕਰੀ ਸਾਹਿਬ ਨੂੰ ਹਮੇਸ਼ਾ ਹੀ, ਤੁਸੀਂ ਕਦੀ ਵੀ ਉਹਨਾਂ ਦੇ ਇੰਟਰਵਿਊ ਸੁਣੋ, ਇੱਕ ਗੱਲ ਹਮੇਸ਼ਾ ਕਹਿਣਗੇ, ਮੈਂ ਇਹ ਕਰਤਾ, ਮੈਂ ਉਹ ਕਰਤਾ, ਮੈਂ ਇੰਨੇ ਹਜ਼ਾਰ ਕਿਲੋਮੀਟਰ। ਬਈ ਬਹੁਤ ਅੱਛੀ ਗੱਲ ਹੈ, ਤੁਸੀਂ ਕਰਤਾ, ਅਸੀਂ ਤੁਹਾਡੇ ਬੜੇ ਧੰਨਵਾਦੀ ਹਾਂ। ਉਹ ਤੁਸੀਂ ਆਪਣੇ ਆਪ ਨਹੀਂ ਕੀਤਾ। ਤੁਸੀਂ ਹਮੇਸ਼ਾ ਕਹਿੰਦੇ, ਚਲੋ ਕੋਈ ਨਹੀਂ, ਅਸੀਂ ਟੋਲ ਟੈਕਸ ਦਿੰਦੇ ਹਾਂ, ਅਸੀਂ ਹੋਰ ਟੈਕਸ ਦਿੰਦੇ ਤਾਂ ਬਣਦਾ ਪਿਆ। ਜੇ ਤੁਸੀਂ ਸ਼ਾਬਾਸ਼ੀ ਲੈਂਦੇ ਹੋ, ਆਪਣੀ ਪਿੱਠ ਆਪਣੇ ਆਪ ਥਪਾਉਂਦੇ ਹੋ, ਤੇ ਇਦਾਂ ਦਾ ਇਹ ਵੀ ਆਪਣੇ ਆਪ ਕਰੋ ਜਿਹੜਾ ਤੁਸੀਂ ਕੰਮ ਕਰਨਾ, ਜਿਹੜੇ ਲੋਕਾਂ ਦੀ ਜਾਨ ਮਾਲ ਨਾਲ ਤੁਸੀਂ ਖੇਲਦੇ ਹੋ। ਤੁਸੀਂ ਦੇਖੋ ਨਾ, ਇਹ ਜਿਹੜੀ ਐਂਟਰੀ ਹੋ ਰਹੀ ਹੈ ਜਲੰਧਰ ਵੱਲ ਨੂੰ, ਕਿੱਦਾਂ ਹੋ ਰਹੀ ਹੈ। ਆਹ ਤੁਸੀਂ ਦੇਖੋ, ਹਾਈਵੇ ਤੋਂ ਜਿਹੜੀ ਐਂਟਰੀ ਹੋ ਰਹੀ ਹੈ, ਇੱਧਰ ਦੇਖੋ ਸਾਰੀ। ਮਤਲਬ ਕਿ ਇਹ ਲੋਕਾਂ ਦੀ ਜਾਨ ਮਾਲ ਨਾਲ ਖੇਲਣਾ ਜਿਹੜਾ ਹੈਗਾ, ਇਹ ਆਪਾਂ ਪੈਸੇ ਦਿੰਦੇ ਆ, ਟੋਲ ਟੈਕਸ ਦਿੰਦੇ ਆ, ਇਹ ਫ੍ਰੀ ਨਹੀਂ ਕੰਮ ਹੁੰਦਾ ਪਿਆ, ਇਹ ਸੜਕਾਂ ਬਣਦੀਆਂ ਪਈਆਂ। ਸੋ ਅਗਰ ਤੁਹਾਨੂੰ ਨਹੀਂ ਪਤਾ ਤੇ ਪਤਾ ਕਰੋ, ਲੋਕਾਂ ਦੀ ਜਾਨ ਖਤਰੇ 'ਚ ਹੈ ਇੱਥੇ। ਲੋਕੀ ਦੇ ਧਿਆਨ ਨਾਲ ਦੇਖੋ, ਅਚਾਨਕ ਲੋਕੀ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ, ਇੱਥੇ ਕੋਈ ਪੁਲਿਸ ਵਾਲਾ ਨਹੀਂ ਖੜਾ। ਪੁਲਿਸ ਵਾਲੇ ਜਦੋਂ ਦੇਖਣਗੇ ਓਵਰ ਸਪੀਡਿੰਗ ਦੇ ਖੜੇ ਹੋ ਜਾਣਗੇ, ਨਾਕੇ ਲਾ ਕੇ ਚੈੱਕ ਕਰਨਗੇ, ਉਹ ਕੋਈ ਇੱਥੇ ਨਹੀਂ ਖੜਾ ਕਿਤੇ। ਆਪਾਂ ਸਵੇਰੇ ਨਿਕਲੇ ਆ ਜਲੰਧਰ ਤੋਂ, ਲਗਾਤਾਰ ਹਰ ਜਗ੍ਹਾ ਗਏ ਆ, ਕਿੰਨੇ ਕਿਹੜੇ ਅਸੀਂ ਦਿਖਾਏ ਆ ਕਿ ਜਿੱਥੇ ਪੁਲਿਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਟ੍ਰੈਫਿਕ ਪੁਲਿਸ ਦੀ, ਕਿਤੇ ਨਹੀਂ ਹੈਗਾ ਕੋਈ ਵੀ। ਸੋ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਨੈਸ਼ਨਲ ਹਾਈਵੇ ਜਿਹੜੇ ਹੈਗੇ, ਕਿਲਰ ਹਾਈਵੇਜ਼ ਬਣਨ ਤੋਂ ਰੋਕਿਆ ਜਾਵੇ, ਇਹਦੇ ਤੇ ਕੰਮ ਕੀਤਾ ਜਾਵੇ। ਧੰਨਵਾਦ। God bless India. Thank you.